ਕਰ ਗਏ।
ਹੋਰ ਮੰਮੀ, ਮੈਂ ਤਾਂ ਹੁਣ ਏਸੀ ਛੱਡਿਆ ਗਾ, 10 ਮਿੰਟ ਹੋ ਗਏ ਆ।
ਰੱਬ ਤਾਂ ਬੰਬ ਸਿੱਟਣ ਤੇ ਤੁਲਿਆ। ਉੱਤੋਂ ਤਾਂ ਉਹ ਕੁੜੀ ਤਾਂ ਬਲਾ ਸਿਆਣੀ ਹੈ ਭਾਈ, ਜਿਹੜੀ ਵਿਆਹ ਕੇ ਆਪਾਂ ਲਿਆਂਦੀ ਹੈ ਤੇਰੀ ਭਰਜਾਈ। ਨੀ ਤੂੰ ਮੂੰਹ ਹਾਏ ਕਿਉਂ ਕਰ ਲਿਆ?
ਮੰਮੀ, ਮੰਮੀ, ਬੱਸ ਕਰ, ਉਹਦੀਆਂ ਬਾਹਲੀਆਂ ਤਾਰੀਫਾਂ ਨਾ ਕਰ।
ਕਿਉਂ ਤਾਰੀਫਾਂ ਨਾ ਕਰਾਂ? ਨੀ ਉਹ ਤਾਂ ਮੈਨੂੰ ਕਹਿੰਦੀ ਨਾ, ਗੈਸ ਤੇ ਰੋਟੀ ਨਾ ਬਣਾਇਆ ਕਰ, ਰੋਟੀ ਤਾਂ ਤੂੰ ਚੁੱਲ੍ਹੇ ਤੇ ਬਣਾਇਆ ਕਰ। ਉਹ ਤਾਂ ਚੁੱਲ੍ਹੇ ਤੇ ਰੋਟੀਆਂ ਬਣਾਉਂਦੀ ਆ, ਸਬਜ਼ੀ ਬਣਾਉਂਦੀ ਆ।
ਮੰਮੀ, ਚੰਗਾ। ਚੰਗਾ ਚੰਗਾ, ਉਹਨੂੰ ਬਾਹਲਾ ਚੰਗਾ ਨਾ, ਫਿਰ ਸਿਰ ਤੇ ਚੜ੍ਹਨ ਲੱਗ ਜੂ ਕਿਧਰੇ।
ਨੀ ਅੱਛਾ, ਚੁੱਪ ਕਰ ਜਾ ਨੀ, ਚੁੱਪ ਕਰ ਜਾ।
ਹਾਂ।
ਦੇਖ ਕਿੱਡਾ ਸੋਹਣਾ ਗਿਫਟ ਮੈਨੂੰ ਐਡੀ ਸੋਹਣੀ ਪੋਤੀ ਦੇਤੀ ਉਹਨੇ। ਹੈਂ, ਤੈਨੂੰ ਤਾਂ ਤੇਰੇ ਤਾਂ ਕੋਈ ਨੱਕ ਥੱਲੇ ਕੁਛ ਆਉਂਦਾ ਹੀ ਨਹੀਂਗਾ ਨਾ। ਚਾਰ ਦਿਨਾਂ ਤੂੰ ਸਹੁਰੇ ਜਾਏਂਗੀ ਤੇ ਫਿਰ ਤੈਨੇ ਨਾ ਜੇ ਤੇਰੀ ਸੱਸ ਬੁਰਾ ਵਰਤਾਵ ਕਰਨ ਲੱਗ ਗਈ, ਫਿਰ ਤੂੰ ਕੀ ਕਰੇਂਗੀ? ਹੱਦ ਹੋਈ ਖੜੀ ਹੈ ਜਮਾਂ।
ਮੈਂ ਇਹੋ ਜਿਹੀਆਂ ਹਰਕਤਾਂ ਕਰਦੀ ਨੀਗੀ।
ਕੀ ਹਰਕਤਾਂ ਨਹੀਂ ਕਰਦੀ ਤੂੰ? ਤਾਂ ਰੋਟੀ ਤਾਂ ਤੈਨੂੰ ਗੈਸ ਤੇ ਨਹੀਂ ਬਣਾਉਣੀ ਆਉਂਦੀ, ਚੁੱਲ੍ਹੇ ਤੇ ਤੂੰ ਕਿੱਥੋਂ ਪਰੌਂਠੇ ਲਾਹ ਕੇ ਖਵਾ ਦੇਂਗੀ? ਹੱਦ ਹੋਈ ਖੜੀ ਹੈ ਜਮਾਂ।
ਮੈਂ ਪਕਾਈ ਮੰਮੀ ਜੀ ਰੋਟੀ।
ਹਾਂ, ਰੋਟੀ ਬਣਾਇਆ ਤੂੰ?
ਹਾਂ, ਬਣਾਈ।
ਨਹੀਂ ਤੂੰ ਗੈਸ ਤੇ ਰੋਟੀ ਬਣਾ ਲਿਆ ਕਰ।
ਨਾ ਮੰਮੀ, ਮੈਂ ਕਿਹਾ ਜਦੋਂ ਆਪਣੇ ਇੰਨਾ ਬਾਲਣ ਪਿਆ ਗਾ, ਕਾਹਨੂੰ ਗੈਸ ਮਚਾਉਣਾ ਗਾ?
ਲੈ ਵੇਖ ਲਾ ਲੈ। ਉਹ ਗੈਸ ਮਚਾਉਣ ਦੀ ਗੱਲ ਨਹੀਂ, ਐਵੇਂ ਗਰਮੀ ਦੇ ਵਿੱਚ ਗਰਮੀ ਮਰਨਾ, ਤੂੰ ਗੈਸ ਤੇ ਰੋਟੀ ਬਣਾਇਆ ਕਰ।
ਨਹੀਂ ਮੰਮੀ, ਗੈਸ ਦੀ ਰੋਟੀ ਨਾਲ ਤਾਂ ਇੰਨੀਆਂ ਬਿਮਾਰੀਆਂ ਲੱਗਦੀਆਂ, ਚੁੱਲ੍ਹੇ ਤੇ ਰੋਟੀ ਕਿੰਨੀ ਸਵਾਦ ਬਣਦੀ ਹੈ ਨਾਲੇ।
ਚੱਲ ਹੁਣ ਤੂੰ ਰੋਟੀ ਬਣਾਈ, ਰੋਟੀ ਖਾ ਲਈ ਤੈਂ?
ਨਾ ਮੰਮੀ, ਹਜੇ ਖਾਧੀ ਨਹੀਂ, ਬਣਾ ਕੇ ਆਈ ਸੀ ਮੈਂ ਕਿਹਾ ਚੱਲ ਹਵਾ 'ਚ।
ਤੇ ਫਿਰ ਉਹ ਮੈਂ ਖੇਤ ਵਾਲਿਆਂ ਵਾਸਤੇ ਚਾਹ ਦੀ ਘੁੱਟ ਬਣਾ ਦੇਣੀ, ਚੱਲ ਤੂੰ ਰੋਟੀ।
ਚਾਹ ਤਾਂ ਬਣਾਈ ਮੰਮੀ ਖੇਤ ਵਾਲਿਆਂ ਵਾਸਤੇ ਵੀ।
ਚਾਹ ਵੀ ਬਣਾਇਆ ਈ? ਨਹੀਂ ਤੂੰ, ਮੈਂ ਕਹਿੰਦੀ ਹਾਂ, ਤੂੰ ਰੈਸਟ ਕਰ ਲਿਆ ਕਰ ਬਿੰਦ ਝੱਟ।
ਹਾਂ, ਰੋਟੀ ਬਣਾਈ। ਨਹੀਂ ਨਹੀਂ, ਕੋਈ ਨਹੀਂ ਮੰਮੀ, ਰੈਸਟ ਹੀ ਹੈ ਮੇਰੀ ਤਾਂ। ਮੈਂ ਤੁਹਾਨੂੰ ਦੱਸਣ ਆਈ ਸੀ, ਮੈਂ ਕਿਹਾ ਰੋਟੀ ਹੁਣ ਗਰਮ ਗਰਮ ਬਣੀ ਪਈ ਹੈ, ਤੁਸੀਂ ਖਾ ਲਓ।
ਸਾਰਾ ਦਿਨ ਗਰਮੀ 'ਚ ਕੰਮ ਕਰਦੀ ਰਹਿੰਦੀ ਹੈਗੀ।
ਤੁਸੀਂ ਖਾ ਲੈਂਦੇ। ਹਾਂ ਪੁੱਤ, ਤੈਨੂੰ ਕੀ ਹੋ ਗਿਆ?
ਹਾਂ, ਕੋਈ ਨਹੀਂ ਪੁੱਤ, ਕੋਈ ਨਹੀਂ, ਚੱਲ ਫਿਰ ਮੈਂ ਐਂ ਕਰਦੀ ਹੈਗੀ, ਮੈਂ ਝਾੜੂ ਪੋਚਾ ਕਰ ਆਉਣੀ ਹਾਂ, ਚੱਲ ਤੂੰ ਰੋਟੀ ਬਣਾ ਕੇ ਹਟੀ ਹੈਗੀ।
ਨਾ ਮੰਮੀ, ਰਹਿਣ ਦੋ, ਮੈਂ ਆਪੇ ਕਰ ਲੂੰਗੀ, ਤੁਸੀਂ ਕੁੜੀ ਨੂੰ ਲੈ ਕੇ ਇੱਥੇ ਬਹਿ ਜਾਓ ਹਵਾ 'ਚ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਨਾਲੇ ਮੈਂ ਚਾਹ ਦੀ ਘੁੱਟ ਚੱਲ ਕੋਈ ਨਹੀਂ ਉਹਨਾਂ ਨੂੰ ਫੜਾ ਦੇਣੀ ਹੈ ਫਿਰ, ਤੇ ਤੂੰ ਇੰਨੇ ਰੈਸਟ ਕਰ।
ਚੱਲ ਮੈਨੂੰ ਦੁੱਧ ਪਿਆ ਦਾਂ ਮੰਮੀ ਫਿਰ ਇਹਨੂੰ, ਭੁੱਖ ਲੱਗੀ ਹੋਣੀ।
ਹਾਂ, ਦੁੱਧ ਪਿਆ ਦੇ ਜਵਾਕ ਨੂੰ।
ਹਾਂ।
ਹੋਰ ਦੁੱਧ ਪਿਆ ਤੇ ਮੈਂ ਇੰਨੇ ਚੱਲ ਝਾੜੂ ਪੋਚਾ ਜਿਹਾ ਕਰਿਆ।
ਨਹੀਂ ਮੰਮੀ, ਤੁਸੀਂ ਕਰਿਓ ਨਾ, ਤੁਸੀਂ ਬਾਹਰ ਬੈਠ ਜਾਓ, ਰੋਟੀ ਖਾ ਲਓ ਤੇ ਮੈਂ ਆਪੇ ਕਰ ਲੂੰਗੀ।
ਉਹ ਕੋਈ ਨਹੀਂ, ਮੈਂ ਕਿਹੜਾ ਲਿੱਸੀ ਹੁੰਨੀ ਆ, ਬਥੇਰੀ ਮੋਟੀ ਆ ਸੁੱਖ ਨਾਲ। ਮੈਂ ਝਾੜੂ ਪੋਚਾ ਕਰਕੇ ਆਉਣੀ ਹੈਗੀ।
ਕੋਈ ਗੱਲ ਨਹੀਂ ਮੰਮੀ। ਹਾਂ ਪੁੱਤ, ਸੋਨੇ, ਆ ਲੈ ਪੁੱਤ, ਦੁੱਧ ਪਿਆ ਦਾਂ।
ਨਹੀਂ ਕੁਛ ਨਹੀਂ ਹੁੰਦਾ ਭਾਈ, ਦਵਾ ਦਵ ਕੰਮ ਕਰ ਲਈਦਾ, ਰਲ ਮਿਲ ਕੇ ਕੰਮ ਕਰ ਲਈਦਾ ਹੁੰਦਾ। ਵਧੀਆ ਹੋ ਗਿਆ, ਮੈਨੂੰ ਤਾਂ ਕਰਮਾਂ ਨਾਲ ਹੀ ਨੂੰਹ ਚੰਗੀ ਮਿਲ ਗਈ, ਨਹੀਂ ਤਾਂ ਸ਼ਰੀਕ ਤਾਂ ਇਹੀ ਕੰਮ ਭਾਲਦੇ ਹੁੰਦੇ ਆ ਵੀ ਇਹਨਾਂ ਦੇ ਤਾਂ ਡਾਂਗ ਖੜਕੇ ਹੈਂ, ਵੀ ਇਹਨਾਂ ਦਾ ਘਰ ਵਸਦਾ ਕਿਉਂ ਹੈ। ਨਹੀਂ ਵਧੀਆ ਹੋ ਗਿਆ, ਸ਼ਰੀਕਾਂ ਦੇ ਤਾਂ ਕਾਲਜੇ ਮੱਚ ਗਏ। ਮੇਰੇ ਤਾਂ ਚੰਗੀ ਨੂੰਹ ਆਈ ਹੈ, ਬਥੇਰਾ ਕੰਮ ਕਰਦੀ ਹੈ ਵਿਚਾਰੀ, ਜਵਾਕੜੀ ਦੀ ਉਹਦੀ ਕੀ ਖੱਲ ਖਾਣੀ ਹੈਗੀ। ਕੁਛ ਨਹੀਂ ਹੁੰਦਾ, ਨਾਲੇ ਸ਼ਰੀਕਾਂ ਨੂੰ ਤਾਂ ਘਰ ਜੋੜ ਕੇ ਵਿਖਾਈਦਾ ਹੁੰਦਾ, ਸ਼ਰੀਕਾਂ ਨੂੰ ਘਰ ਤੋੜ ਕੇ ਥੋੜ੍ਹੀ ਵਿਖਾਇਆ ਜਾਂਦਾ ਹੁੰਦਾ। ਇਹ ਤਾਂ ਇਹੀ ਕੰਮ ਭਾਲਦਾ ਹੁੰਦਾ ਸ਼ਰੀਕ ਤਾਂ ਵੀ ਨੂੰਹ ਸੱਸ ਲੜਨ ਤਾਂ ਕੋਠੇ ਤੇ ਐਨਕਾਂ ਲਾ ਲਾ ਦੇਖ ਗਏ। ਐਨਕਾਂ ਲਾ ਲਾ ਦੇਖੋਗੇ, ਐਨਕਾਂ ਲਾ ਲਾ ਦਿਖਾਉਂਦੀ ਹੈ ਮੇਰੀ ਜੁੱਤੀ। ਤੁਸੀਂ ਮੈਨੂੰ ਨਹੀਂ ਜਾਣਦੇ ਸ਼ਾਇਦ, ਕੁਛ ਨਹੀਂ ਹੁੰਦਾ। ਨਹੀਂ ਜਵਾਕੜੀ ਹੈ ਨਾਲੇ ਉਹ ਜਾਣੇ, ਫਿਰ ਕੀ ਹੁੰਦਾ, ਮੇਰੀ ਧੀ ਵਰਗੀ ਧੀ ਉਹ ਹੈ। ਹੈਂ, ਮੈਂ ਤਾਂ ਝਾੜੂ ਪੋਚਾ ਦਵਾ ਦਵ ਕਰ ਦਿਆਂ, ਨਾਲੇ ਮੈਂ ਭੱਜ ਕੇ ਜਾ ਕੇ ਖੇਤ ਚਾਹ ਫੜਾ ਆਵਾਂ। ਹੋਰ ਆਹ ਹੁਣ ਝਾੜੂ ਦਾ ਕੰਮ ਤਾਂ ਹੋ ਗਿਆ ਤੇ ਐਂ ਕਰਦੀ ਹਾਂ, ਹੁਣ ਮੈਂ ਪੋਚਾ ਫੇਰ ਲਾ ਲੂੰਗੀ ਤੇ ਭੱਜ ਕੇ ਨਾ ਖੇਤ ਵਾਲਿਆਂ ਨੂੰ ਚਾਹ ਫੜਾ ਆਉਣੀ ਹੈਗੀ। ਹੋਰ ਹੁਣ ਮੈਂ ਉਹਨੂੰ ਕੁੜੀ ਨੂੰ ਕਹਿ ਦੇਣੀ ਆ ਵੀ ਤੂੰ ਭਾਈ ਸੌਂ ਲਾ ਤੇ ਰੈਸਟ ਕਰ ਲਾ। ਨਹੀਂ ਕੁਛ ਨਹੀਂ ਹੁੰਦਾ, ਆਪਦੇ ਘਰ ਦਾ ਤਮਾਸ਼ਾ ਥੋੜ੍ਹੀ ਦਿਖਾਇਆ ਜਾਂਦਾ ਹੁੰਦਾ ਦੂਜਿਆਂ ਨੂੰ। ਵੀਰ, ਨਾਲੇ ਕਹਿੰਦੇ ਹੁੰਦੇ ਆ ਕਿ ਘਰ ਦਾ ਆਉਣ ਮੁਲਕ ਦੀ ਸਵਾਸੀ, ਘਰ ਦਾ ਜਾਣ ਮੁਲਕ ਦੀ ਹਾਸੀ। ਸਹੀ ਗੱਲ ਹੁੰਦੀ, ਮੁਲਕ ਦੀ ਕਾਹਦੀ ਹੁੰਦੀ ਹੈ? ਸ਼ਰੀਕਾਂ ਦੀ ਹਾਸੀ ਹੁੰਦੀ ਹੈ। ਸ਼ਰੀਕਾਂ ਨੂੰ ਕਦੇ ਹਾਸਾ ਨਹੀਂ ਦਿਖਾਇਆ ਜਾਂਦਾ ਹੁੰਦਾ। ਆਹੋ, ਚੱਲ ਵਧੀਆ ਹੋ ਗਿਆ, ਮੇਰੀ ਤਾਂ ਕਿਸਮਤ ਚੰਗੀ ਸੀ, ਵਧੀਆ ਹੋ ਗਿਆ।
ਮੰਮੀ, ਤੇ ਤੂੰ ਕਾਹਤੋਂ ਝਾੜੂ ਮਾਰੀ ਜਾਂਦੀ ਆ, ਮਾਰ ਕੇ ਆਈ ਹੈਗੀ।
ਨੀ ਹਾਂ, ਕੀ ਹੋ ਗਿਆ? ਤੂੰ ਸਾਰਾ ਦਿਨ ਮੇਰੇ ਨਾਲ ਲੜਦੀ ਰਿਹਾ ਕਰ, ਮੈਂ ਤੇਰੀ ਮਾਂ, ਉਹ ਮੇਰੀ ਨੂੰਹ ਹੋ ਕੇ ਵੀ ਮੇਰੇ ਨਾਲ ਲੜਦੀ ਨਹੀਂ। ਕਿਉਂ ਸਾਡਾ ਸ਼ਰੀਕਾਂ ਨੂੰ ਤਮਾਸ਼ਾ ਦਿਖਾਉਣ ਤੇ ਤੁਰੀ ਆ? ਮੇਰੀ ਗੱਲ ਸੁਣ ਲਾ, ਅਗਲੇ ਸਾਲ ਮੈਂ ਤੇਰਾ ਵਿਆਹ ਕਰਕੇ ਤੈਨੂੰ ਸਹੁਰੀ ਤੋਰ ਦੇਣਾ ਗਾ।
ਮੈਂ ਨਹੀਂ ਜਾਂਦੀ ਸੌਰੀ ਸੁਰੀ।
ਹਾਂ, ਤੂੰ ਤਾਂ ਇੱਥੇ ਡੇਰਾ ਲਾ ਕੇ ਬੈਠੇਂਗੀ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਤੇਰਾ ਭਰਾ ਜੇ ਤੈਨੂੰ ਪਤਾ ਹੋਵੇ ਫੌਜ ਦੇ ਵਿੱਚ ਹੈ, ਹੈਂ? ਉਹ ਆਪਣੇ ਲਈ, ਆਪਣੇ ਵਾਸਤੇ ਛੱਡ ਕੇ ਗਿਆ ਤੇਰੀ ਭਰਜਾਈ ਨੂੰ ਵੀ ਮੇਰੇ ਘਰ ਨੂੰ ਜੋੜ ਕੇ ਰੱਖਣਾ। ਮੇਰੇ ਪੁੱਤ ਦਾ ਘਰ ਮੈਂ ਤੋੜ ਕੇ ਸੁੱਟ ਦਿਆਂ ਨਾ।
ਮੰਮੀ, ਮੰਮੀ, ਚੰਗਾ, ਭਾਬੀ ਨੂੰ ਬੜਾ ਸਿਰ ਨਾ ਚੜਾ।
ਨਾ ਤੈਨੂੰ ਮੈਂ ਸਿਰ ਚੜਾ ਲਿਆ ਤੇ ਭਰਜਾਈ ਤੇਰੀ ਮੇਰੀ ਕੁਛ ਲੱਗਦੀ ਨਹੀਂ? ਜਿਵੇਂ ਤੂੰ ਮੇਰੀ ਕੁੜੀ ਹੈ ਤੇ ਉਹ ਵੀ ਮੇਰੀ ਕੁੜੀ ਆ। ਖਬਰਦਾਰ ਜੇ ਉਹਦੇ ਬਾਰੇ ਕੁਛ।
ਚੰਗਾ ਚੰਗਾ, ਉਹ ਵੀ ਤੇਰੀ ਕੁੜੀ ਆ। ਮੈਂ ਜਦੋਂ ਕੰਮ ਨਹੀਂ ਕਰਦੀ ਨਾ, ਤੂੰ ਵੀ ਇੱਕ ਵੀ ਕੰਮ ਨਹੀਂ ਕਰਨਾਗਾ।
ਕਿਉਂ ਨਹੀਂ ਕਰੂੰਗੀ? ਮੇਰੇ ਘਰ ਦੇ ਕੰਮ ਹੈ, ਮੈਂ ਤਾਂ ਸਾਰੇ ਕੰਮ ਕਰੂੰਗੀ। ਨਾਲੇ ਮੈਂ ਕੱਲੀ ਦਾ ਬਹੂ ਦਾ ਲਹੂ ਪੀਣਾਗਾ।
ਤੇ ਫਿਰ ਭਾਬੀ ਲਿਆਂਦੀ ਕਾਹਦੇ ਵਾਸਤੇ? ਕੰਮ ਵਾਸਤੇ ਲਿਆਂਦੀ ਹੈਗੀ।
ਭਾਬੀ ਬਹੂ ਬਣਾ ਕੇ ਲਿਆਂਦੀ ਹੈ, ਨਾ ਕਿ ਨੌਕਰਨੀ ਬਣਾ ਕੇ ਲੈ ਕੇ ਆਂਦੀ ਹੈਗੀ। ਕੋਈ ਨਾ, ਤੇਰੀ ਸੱਸ ਤਾਂ ਮੈਂ ਐਨੀ ਭੈੜੀ ਭਾਲੂੰਗੀ ਜਿਹੜੀ ਤੇਥੋਂ ਸਾਰਾ ਦਿਨ ਧੁੱਪੇ ਕੰਮ ਕਰਾਈ ਜਾਵੇ। ਨਾਲੇ ਤੈਨੂੰ ਤਾਂ ਫੇਰ ਪਤਾ ਲੱਗੂਗਾ ਵੀ ਬਗਾਨੇ ਘਰ ਦੇ ਵਿੱਚ। ਨਹੀਂ, ਮੇਰੀ ਸੱਸ ਹੁੰਦੀ ਸੀਗੀ ਜਿਹੜੀ ਮੈਨੂੰ ਰੋਟੀ ਨਹੀਂ ਖਾਣ ਦਿੰਦੀ ਹੁੰਦੀ ਸੀਗੀ। ਮੈਂ ਆਪਦਾ ਵਕਤ ਯਾਦ ਕਰਕੇ ਅੱਜ ਮੇਰੀ ਨੂੰਹ ਨੂੰ ਖੁਸ਼ ਰੱਖਦੀ ਆ। ਨਾਲੇ ਜੇ ਮੈਂ ਤੈਨੂੰ ਦੱਸ ਦਿਆਂ।
ਚੰਗਾ ਚੰਗਾ ਮੰਮੀ, ਮੈਂ ਤੈਨੂੰ ਦੁਬਾਰੇ ਵੀ ਕਹਿੰਦੀ ਆ, ਭਾਬੀ ਨੂੰ ਨਾ ਸਿਰ ਚੜਾ।
ਨਹੀਂ, ਤੈਨੂੰ ਮੇਰੇ ਸਰੀਕੇ ਬਾਰੇ ਪਤਾ ਨਹੀਂ, ਤੈਨੂੰ ਤੇਰੇ ਚਾਚੇ ਤਾਇਆਂ ਦਾ ਪਤਾ ਨਹੀਂ, ਕਿਵੇਂ ਉਹ ਕਹਿੰਦੇ ਵੀ ਇਹਨਾਂ ਦਾ ਘਰ ਪੱਟਿਆ ਜਾਵੇ।
ਘਰ ਪੱਟਿਆ ਜਾਵੇ? ਘਰ ਤਾਂ ਉਦੋਂ ਹੀ ਦੇਖਣਾ ਸੀਗਾ ਨਾ ਜਦੋਂ ਉਹਨਾਂ ਨੂੰ ਗਰੀਬ ਘਰ ਦੀ ਕੁੜੀ ਵਿਆਹ ਜਾਂਦੀ।
ਗਰੀਬ ਘਰ ਦੀ ਕੁੜੀ, ਇੱਕ ਸ਼ਬਦ ਵੀ ਨਹੀਂ ਦੁਬਾਰੇ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਗੀ। ਗਰੀਬ ਘਰ ਦੀ ਕੁੜੀ, ਇਹ ਗਰੀਬ ਅਮੀਰ ਚ ਫਰਕ ਤੇਰੇ ਤੇ ਕਿੱਥੋਂ ਆ ਗਿਆ? ਕਿੱਥੋਂ ਸਿੱਖ ਗਈ ਤੂੰ ਗਰੀਬ ਤੇ ਅਮੀਰ? ਸਭ ਝੂਠ ਆ।
ਸਾਡੀ ਤਾਂ ਨਾ ਉਦੋਂ ਬੇਇੱਜ਼ਤੀ ਹੋ ਗਈ ਜਦੋਂ ਉੱਥੇ ਜਾ ਕੇ ਟੁੱਟੇ ਘਰ 'ਚ ਬੈਠੇ।
ਗਰੀਬ ਤੇ ਅਮੀਰ। ਹਾਂ, ਕੋਈ ਬੇਇੱਜ਼ਤੀ ਨਹੀਂ ਹੁੰਦੀ ਗੀ। ਕੋਈ ਕੋਈ ਟੁੱਟੇ ਘਰਾਂ ਨਾਲ ਤੇ ਵੱਡੇ ਉੱਚੇ ਘਰਾਂ ਨਾਲ ਵੱਡੀ ਸ਼ਾਨ ਨਹੀਂ ਬਣ ਜਾਂਦੀ ਬੰਦੇ ਦੀ। ਬੰਦੇ ਦਾ ਜ਼ਮੀਰ ਹੋਣਾ ਚਾਹੀਦਾ ਹੈ, ਬੰਦੇ ਦਾ ਸੁਭਾਅ ਵਧੀਆ ਹੋਣਾ ਚਾਹੀਦਾ ਗਾ, ਬੰਦੇ ਦਾ ਨੇਚਰ ਵਧੀਆ ਹੋਣਾ ਚਾਹੀਦਾ ਗਾ। ਵੱਡੀ ਆਈ ਹੈ ਇਹ ਦਾਦੀ ਅੰਮਾ ਬਣ ਗਈ ਮੈਨੂੰ ਦੱਸਣ ਵਾਸਤੇ। ਨਹੀਂ, ਮੈਂ ਤੇਰੀ ਮਾਂ ਕਿ ਤੂੰ ਮੇਰੀ ਮਾਂ ਹੈ? ਹੱਥ ਹੋਈ ਖੜੀ ਹੈ ਤੇਰੀ ਭਰਜਾਈ ਨਾਲ ਤੂੰ ਚੰਗਾ ਵਰਤਾਵ ਕਰੇਗੀ ਤਾਂ ਕਰੇਗੀ, ਨਹੀਂ ਤੂੰ ਮੈਨੂੰ ਮਾਂ ਕਹਿ ਕੇ ਨਹੀਂ ਬੁਲਾਏਗੀ।
ਮੈਂ ਨਹੀਂ ਕਰਦੀ ਗੀ।
ਕਰਦੀ ਨਹੀਂ। ਹਾਏ ਵੇ ਰੱਬਾ, ਇਹ ਕੁੜੀ ਦਾ ਮੈਂ ਕੀ ਕਰਾਂ? ਮੈਂ ਕਿਹਨੂੰ ਦੱਸਾਂ ਹੁਣ ਵੀ ਇਹ ਜਿਹਾ ਵਰਤਾਵ ਕਰਦੀ ਮੇਰੀ ਨੂੰਹ ਦੇ ਨਾਲ? ਹੱਦ ਹੋਈ ਖੜੀ ਹੈ ਜਮਾਂ। ਹੈ ਓਡੀ ਤਾਂ ਤੇਰੀ ਉਮਰ ਨਹੀਂ ਹੋਈ, ਪਤਾ ਨਹੀਂ ਇਹ ਜਿਹੀਆਂ ਗੱਲਾਂ ਇਹਨੂੰ ਕੌਣ ਸਿਖਾਉਂਦਾ। ਨਹੀਂ, ਆਪਦੇ ਚਾਚੇ ਤਾਇਆਂ ਦੇ ਘਰੇ ਜਾਂਦੀ ਹੈ, ਉਹੀ ਤਾਂ ਇਹਨੂੰ ਗੱਲਾਂ ਸਿਖਾਉਂਦਾ ਵੀ ਤੂੰ ਕੰਮ ਨਾ ਕਰ। ਨਹੀਂ, ਕੰਮ ਤਾਂ ਜਾ ਕੇ ਖੂਹ 'ਚ ਡਿੱਗੇ, ਕੰਮ ਤਾਂ ਮੈਂ ਬਥੇਰਾ ਕਰ ਲੂੰਗੀ। ਹੈ ਨਹੀਂ, ਇਹ ਤਾਂ ਊਈਂ ਨਹੀਂ ਪੈਰ ਲੱਗਣ ਦਿੰਦੀ। ਮੈਂ ਤਾਂ ਬਸ ਮੁੰਡੇ ਨੂੰ ਕਹਿ ਦੇਣਾ ਵੀ ਵਿਆਹ ਕੇ ਬਸ ਅਗਲੇ ਸਾਲ ਮੈਂ ਹੁਣ ਕਹਿ ਦੇਣਾ ਗਾ ਵੀ ਇਹਨੂੰ ਚੰਡੇਲ ਨੂੰ ਵਿਆਹ ਕੇ ਇਹਦਾ ਫਾਹਾ ਵੱਢ ਬਸ, ਨਹੀਂ ਤਾਂ ਇਹਨੇ ਘਰ ਨੂੰ ਤੋੜ ਦੇਣਾ ਹੈ। ਮੈਂ ਤਾਂ ਸੋਚਿਆ ਹੀ ਨਹੀਂ ਕਦੇ, ਇੱਕ ਬਹੂ ਛੱਡ ਕੇ ਦੂਜੀ ਲਿਆਵਾਂਗੇ, ਦੂਜੀ ਛੱਡ ਕੇ ਤੀਜੀ ਲਿਆਵਾਂਗੇ। ਨਹੀਂ, ਮੈਂ ਤਾਂ ਮੇਰੇ ਮੁੰਡੇ ਦੇ ਫਿਰ ਵਿਆਹ ਕਰਦੀ ਥੱਕ ਜੂੰਗੀ ਜੇ ਇਹ ਕੁੜੀ ਕੁਮਾਰੀ ਰਹੀ ਤਾਂ। ਤਾਂ ਹੀ ਤਾਂ ਕਹਿੰਦੇ ਆ ਵੀਰ, ਕੁੜੀ ਨੂੰ ਵੇਲੇ ਸਿਰ ਆਪਦੇ ਘਰ ਵੜਦਾ ਕਰਦੇ ਬੰਦਾ। ਬਸ ਮੈਂ ਫੈਸਲਾ ਕਰ ਲਿਆ, ਮੈਂ ਇਹਦਾ ਵਿਆਹ ਕਰ ਦੇਣਾ ਹੁਣ ਮੁੜਦੇ ਸਾਰ। ਹੈਂ, ਕਿੰਨੀਆਂ ਖੈਹਾਂ ਕਰਦੀ ਆ ਤੇਰੀ ਭਰਜਾਈ ਆ, ਉਹਨੂੰ ਸੂਟ ਲਿਆ ਕੇ ਦੇਊ ਤਾਂ ਆਪ ਬਰਾਬਰ ਦੋ ਮੰਗਦੀ ਆ। ਵੇਖ ਤਾਂ ਸਹੀ। ਇੱਕ ਗੱਲ ਦੀ ਸਮਝ ਨਹੀਂ ਆਈ ਵੀ ਕੁੜੀ ਇੰਨੀ ਕੁ ਉਮਰ 'ਚ ਐਡੀਆਂ ਐਡੀਆਂ ਗੱਲਾਂ ਇਹਨੂੰ ਸਿਖਾਉਂਦਾ ਕੌਣ ਆ? ਹੈ, ਹੱਦ ਹੋਈ ਖੜੀ ਹੈ ਜਮਾਂ। ਲੈ ਮੈਂ ਨਾ ਇਹ ਮੇਰੇ ਸ਼ਰੀਕ ਇਹ ਨਹੀਂ ਜਾਣਦੇ ਵੀ ਮੈਂ ਸੋਡੀ ਵੀ ਮਾਂ, ਮੈਂ ਫੜ ਕੇ ਹੀ ਛੱਡੂੰਗੀ ਵੀ ਇਹੋ ਜਿਹੀਆਂ ਗੱਲਾਂ ਕੁੜੀ ਨੂੰ ਸਿਖਾਉਂਦਾ ਕੌਣ ਆ। ਚੱਲ ਕੋਈ ਨਹੀਂ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਮੈਂ ਹੁਣੇ ਦੇਖਦੀ ਹਾਂ।
ਲੈ ਹੁਣ ਮੰਮੀ ਤਾਂ ਗਈ ਹੈਗੀ ਬਾਹਰ, ਤੇ ਮੈਂ ਚਾਚੀ ਨੂੰ ਫੋਨ ਲਾ ਕੇ ਦੱਸਦੀ ਹੈਗੀ। ਲੈ ਚਾਚੀ ਦਾ ਤਾਂ ਵੀ ਫੋਨ ਆ ਗਿਆ। ਹੈਲੋ, ਹਾਂ ਚਾਚੀ, ਜਿਵੇਂ ਤੂੰ ਕਿਹਾ ਸੀ ਨਾ ਮੈਂ ਉਵੇਂ ਹੀ ਕੀਤਾ। ਹਾਂ, ਮੈਂ ਆਪਦੀ ਭਾਬੀ ਬਾਰੇ ਮੰਮੀ ਨੂੰ ਚੁਗਲੀਆਂ ਲਾ ਲਾ ਕੇ ਉਹਨਾਂ ਨੂੰ ਲੜਾ ਦੂੰਗੀ ਵਧੀਆ। ਹੋਰ ਕੀ, ਨਾਲੇ ਸਾਰਾ ਦਿਨ ਉਹ ਮੰਮੀ ਤਾਂ ਉਹਦੇ ਸਿਰ ਤੇ ਚੜੀ ਜਾਂਦੀ ਹੈਗੀ, ਉਹਨੂੰ ਸਿਰ ਤੇ ਚੜਾਊਗੀ। ਹੋਰ ਕੀ, ਮੈਂ ਤਾਂ ਐਂ ਕਹਿਤਾ ਸਿੱਧਾ, ਮੈਂ ਕਿਹਾ ਵੀ ਤੂੰ ਇਹਨੂੰ ਘਰੋਂ ਕੱਢ ਦੇ। ਹੋਰ ਕੀ ਆਪਾਂ ਚਾਚੀ ਸਹੀ ਗੱਲ ਹੀ ਹੈਗੀ, ਤੈਨੂੰ ਇਹਨੂੰ ਘਰੋਂ ਕੱਢ ਕੇ ਅਮੀਰ ਘਰ ਦੀ ਕੁੜੀ ਲੈ ਕੇ ਆਵਾਂਗੇ। ਹੋਰ ਕੀ।
ਅੱਛਾ, ਆਹ ਗੱਲ ਹੈ। ਹਾਏ ਮੈਂ ਮਰ ਜਾਂ, ਮੈਨੂੰ ਸ਼ੱਕ ਤਾਂ ਪਹਿਲੇ ਸੀ, ਅੱਜ ਮੈਨੂੰ ਯਕੀਨ ਵੀ ਹੋ ਗਿਆ ਇਹ ਗੱਲ ਦਾ। ਹਾਏ ਮੈਂ ਮਰ ਜਾਂ, ਉਹ ਆਏ ਸ਼ਰੀਕ ਮੇਰੀਆਂ ਜੜ੍ਹਾਂ 'ਚ ਬਹਿੰਦੇ ਆ। ਨਹੀਂ, ਐਂ ਕਹਿੰਦੇ ਆ ਵੀ ਇਹਦੀ ਨੂੰਹ ਦਾ ਸਮਾਨ ਤਾਂ ਘਰੋਂ ਚੁਕਾ ਦਗੇ। ਕੋਈ ਨਹੀਂ, ਜੇ ਤੁਹਾਡੀਆਂ ਨੂੰਹਾਂ ਦਾ ਸਮਾਨ ਨਾ ਨਾ ਚੁਕਾਏ, ਤੇ ਫਿਰ ਤੁਸੀਂ ਵੀ ਮੈਨੂੰ ਕੀ ਜਾਣੋਗੇ ਜੇ ਤੁਹਾਨੂੰ ਪੈਰ ਦੀ ਜੁੱਤੀ ਨਾ ਵੜਾਇਆ। ਨੀ ਕੁੜੀਏ, ਨੀ ਕਿਹਦੇ ਨਾਲ ਗੱਲਾਂ ਮਾਰਦੀ ਆ? ਫੜਾ ਉਰੇ, ਕੌਣ ਸੀ? ਹੈਲੋ, ਨੀ ਬਚਨੋ ਤੂੰ? ਅੱਛਾ, ਆ ਮੇਰੀ ਕੁੜੀ ਨੂੰ ਤੂੰ ਇਹੋ ਜਿਹੀਆਂ ਮੱਤਾਂ ਦਿੰਨੀ ਆ, ਹੈਂ? ਖਬਰਦਾਰ। ਨੀ ਮੇਰੀ ਗੱਲ ਸੁਣ ਲੈ, ਕਿਸੇ ਦਾ ਘਰ ਪੱਟਣ ਵਾਲੇ ਦਾ ਖੁਦ ਘਰ ਪੱਟਿਆ ਜਾਂਦਾ। ਨਾਲੇ ਕਹਿੰਦੇ ਹੁੰਦੇ ਆ, ਬੰਦੇ ਨੂੰ ਚੁਗਲੀ ਤਾਂ ਉਜਾੜ ਕੇ ਰੱਖ ਦਿੰਦੀ ਆ। ਜਿਹੜਾ ਬੰਦਾ ਚੁਗਲੀ ਕਰਦਾ, ਉਹਦੇ ਪੱਲੇ ਕੱਲੀ ਚੁਗਲੀ ਰਹਿ ਜਾਂਦੀ ਆ। ਹੈਂ? ਨੀ ਮੇਰੀ ਗੱਲ ਸੁਣ ਲੈ, ਚੁਗਲੀ ਵਾਲੇ ਨੂੰ ਤਾਂ ਕਿਸੇ ਨੇ ਸੀਰੀ ਨਹੀਂ ਰੱਖਿਆ ਸੀਗਾ। ਕਿਸੇ ਨੇ ਕਿਹਾ ਸੀਗਾ, ਕਹਿੰਦਾ ਮੈਂ ਚੁਗਲੀ ਕਰਿਆ ਕਰੂੰ, ਪਰ ਤੁਹਾਡੇ ਸੀਰ ਮੁਫਤ ਲਾ ਦਿਆ ਕਰੂੰਗਾ। ਹੈਂ? ਤੇ ਤੇਰੇ ਵਰਗੇ ਘੁੱਡੇ ਦਾ ਨਾ ਘਰ ਪੱਟ ਕੇ ਤੁਰ ਗਿਆ ਸੀ ਚੁਗਲੀ ਵਾਲਾ। ਵੱਡੀ ਆਈ ਆ ਚੁਗਲੀਆਂ ਕਰਨ ਵਾਲੀ। ਖਬਰਦਾਰ ਜੇ ਅੱਜ ਤੋਂ ਬਾਅਦ ਮੇਰੇ ਘਰ ਬੰਨੀ ਝਾਕਿਓ। ਇਹ ਕੁੜੀ ਨੂੰ ਤਾਂ ਮੈਂ ਹੁਣੇ ਪੁੱਛਦੀ ਆ। ਹਾਂ, ਤੂੰ ਦੱਸ ਹੁਣ, ਤੂੰ ਦੱਸ ਮੈਨੂੰ ਗੱਲ, ਹੈਂ? ਖਬਰਦਾਰ ਜੇ ਤੂੰ ਮੁੜ ਕੇ ਇਹ ਹਰਕਤ ਕੀਤੀ ਆ ਤਾਂ। ਤੈਨੂੰ ਭਰਜਾਈ ਚੰਗੀ ਜਾਂ ਮੇਰੇ ਸ਼ਰੀਕ ਚੰਗੇ? ਮੈਂ ਹੁਣੇ ਦੱਸਦੀ ਆ।
ਮੰਮੀ, ਮੈਨੂੰ ਤਾਂ ਚਾਚੀ ਨੇ ਆਖਿਆ ਸੀਗਾ।
ਚਾਚੀ ਨੇ ਆਖਿਆ ਸੀਗਾ? ਚਾਚੀ ਆਪਦੀ ਨੂੰਹ ਨੂੰ ਪੜ੍ਹ ਦੇ, ਆਪਦੀ ਨੂੰਹ ਤਾਂ ਰੋਟੀ ਨਹੀਂ ਦਿੰਦੀ।
ਅੱਗੇ ਗਰੀਬ ਦੇ ਘਰ ਦੀ ਕੱਢ ਕੇ ਤੇ ਅਮੀਰ ਘਰ ਦੀ ਲਿਆਵਾਂਗੇ।
ਅਮੀਰ ਘਰ ਦੀ ਲੈ ਕੇ ਆਊਗੀ ਇਹ ਨਾ, ਉਹਦੀ ਨੂੰਹ ਦੇ ਪੇਕਿਆਂ ਨੇ ਕੀ ਬੱਸ ਦਿੱਤੀ ਆ? ਵੱਡੀ ਆਈ ਆ। ਖਬਰਦਾਰ ਜੇ ਤੂੰ ਮੁੜ ਕੇ ਤੇਰੀ ਇਹ ਸ਼ਿਕਾਇਤ ਆ ਗਈ ਤਾਂ। ਕੋਈ ਨਹੀਂ, ਮੈਂ ਹੁਣੇ ਤੇਰੇ ਭਰਾ ਨੂੰ ਕਰਦੀ ਆ ਫੋਨ। ਵੱਡੀ ਆਈ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੂਗੀ, ਤੇ ਵੀਡੀਓ ਤੁਸੀਂ ਵੇਖ ਕੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖਿਆ ਕਰੋ ਤੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਹੁੰਦੀਆਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ।